ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਦੇਖੋ, ਇੱਕ ਬੜੀ ਵਧੀਆ ਗੱਲ ਹੈ ਕਿ ਖੁਦਾ ਨੂੰ ਮੰਨਣ ਵਾਲੇ ਖੁਸ਼ ਨਹੀਂ ਹੁੰਦੇ, ਖੁਦਾ ਦੀ ਮੰਨਣ ਵਾਲੇ ਖੁਸ਼ ਹੁੰਦੇ। ਹਰ ਚੀਜ਼ ਨੂੰ ਪੜ੍ਹਨ ਵਾਲੇ ਸਿਰਫ ਪੜ੍ਹਦੇ ਰਹਿ ਜਾਂਦੇ ਆ ਤੇ ਸਮਝਣ ਵਾਲੇ ਉਸ ਵਿੱਚੋਂ ਕੁਝ ਨਾ ਕੁਝ ਕੱਢ ਲੈਂਦੇ ਆ। ਗੱਲ ਤਾਂ ਸਮਝਣ ਤੇ ਆਉਂਦੀ ਹੈ, ਗੱਲ ਸੁਣਨ ਤੇ ਨਹੀਂ ਆਉਂਦੀ। ਅਸੀਂ ਸਿਰਫ ਚੀਜ਼ਾਂ ਨੂੰ ਸੁਣਦੇ ਹਾਂ, ਅਸੀਂ ਸਿਰਫ ਚੀਜ਼ਾਂ ਨੂੰ ਦੇਖਦੇ ਹਾਂ, ਅਸੀਂ ਉਸ ਨੂੰ ਅਪਣਾਉਂਦੇ ਨਹੀਂ। ਬਸ ਇੱਕ ਦੋ ਵਾਰ ਵਾਹ ਵਾਹ ਕਰਕੇ ਛੱਡ ਹੀ ਦਿੰਦੇ ਹਾਂ ਤੇ ਉਹ ਜਿਹੜੀ ਵਾਹ ਵਾਹ ਹੁੰਦੀ ਹੈ, ਉਹ ਬਸ ਥੋੜ੍ਹੇ ਸਮੇਂ ਲਈ ਹੁੰਦੀ ਹੈ। ਜਿਵੇਂ ਇੱਕ ਸ਼ੇਅਰ ਸੁਣਿਆ, ਇੱਕ ਗੱਲ ਸੁਣੀ, ਬੜੀ ਵਧੀਆ ਲੱਗੀ ਤੇ ਉਸ ਤੋਂ ਬਾਅਦ ਅਸੀਂ ਕੀ ਕੀਤਾ? ਉੱਥੇ ਹੀ ਛੱਡ ਦਿੱਤੀ। ਛੱਡਣੀਆਂ ਉਹ ਚੀਜ਼ਾਂ ਚਾਹੀਦੀਆਂ ਨੇ ਜੋ ਸਾਡੇ ਲਈ ਨਹੀਂ ਬਣੀਆਂ, ਜੋ ਸਾਡੇ ਲਈ ਸਾਨੂੰ ਕੋਈ ਕ੍ਰਿਟੀਸਾਈਜ਼ ਕਰ ਰਿਹਾ, ਕੋਈ ਗੱਲ ਕਹਿ ਰਿਹਾ, ਠੀਕ ਹੈ, ਓਕੇ, ਜਵਾਬ ਦੇਣਾ ਬਣਦਾ ਹੈ ਤਾਂ ਜਵਾਬ ਦਿਓ। ਜੇ ਜਵਾਬ ਦੇਣਾ ਨਹੀਂ ਬਣਦਾ, ਸਤਿ ਸ੍ਰੀ ਅਕਾਲ ਬੁਲਾਓ, ਉੱਥੋਂ ਚੁੱਪ ਕਰਕੇ ਪਰੇ ਹੋ ਜਾਓ। ਐਵੇਂ ਲੱਗ ਲਬੇੜ ਚੱਕ ਕੇ ਅਸੀਂ ਆਪਣੇ ਨਾਲ ਅੱਗੇ ਲੰਘਾਂਗੇ ਤਾਂ ਉਹ ਭਾਰ ਹੀ ਪਏਗਾ ਨਾ। ਉਹ ਕਿੰਨੀਆਂ ਚੀਜ਼ਾਂ ਭਾਰ ਮੋਢੇ ਤੇ ਚੱਕੀਆਂ ਸੀ, ਕਿਹੜੀਆਂ ਚੀਜ਼ਾਂ ਥੋੜ੍ਹਾ ਚੱਕੀਆਂ, ਦਿਮਾਗ ਨੇ ਬੋਝ ਚੱਕਿਆ। ਕਿਹਦਾ? ਕਿਸੇ ਦੀਆਂ ਗੱਲਾਂ ਦਾ, ਕਿਸੇ ਦੇ ਮਿਹਣਿਆਂ ਦਾ, ਕਿਸੇ ਦੇ ਬੁਰੇ ਵਕਤ 'ਚ ਨਾ ਆਏ ਕੰਮ ਦਾ। ਤੇ ਕੀ ਲੋੜ ਪਈ ਹੈ ਦੱਸੋ ਸਾਨੂੰ? ਠੀਕ ਹੈ, ਓਕੇ, ਫੇਰ ਕਿਹੜਾ ਵਕਤ ਰੁਕ ਗਿਆ ਸੀ, ਫੇਰ ਕਿਹੜਾ ਵਕਤ ਲੰਘਿਆ ਨਹੀਂ, ਤੇ ਫੇਰ ਕਿਹੜਾ ਕੋਈ ਪਰੇਸ਼ਾਨੀ ਸਾਨੂੰ ਕੁਛ ਨੈਗੇਟਿਵ ਕਰ ਸਕੀ ਸਾਡੇ ਲਈ, ਨਹੀਂ ਕਰ ਸਕੀ ਨਾ। ਤੇ ਫਿਰ ਠੀਕ ਹੈ, ਠੀਕ ਹੈ, ਜੀਵਤ ਹਾਂ, ਅੱਛਾ ਖਾਸਾ ਜੀਵਨ ਬਤੀਤ ਕਰ ਰਹੇ ਹਾਂ। ਦੁਨੀਆਂਦਾਰੀ ਦੇ ਵਿੱਚ ਦੁਨੀਆ 'ਚ ਹੋਣਾ ਹੀ ਬਹੁਤ ਜ਼ਰੂਰੀ ਆ, ਦੁਨੀਆਂਦਾਰੀ 'ਚ ਜੀਵਤ ਹੋਣਾ ਹੀ ਬਹੁਤ ਜ਼ਰੂਰੀ ਹੈ। ਉਹਦੇ ਲਈ ਹਰ ਇਨਸਾਨ ਕੋਈ ਨਾ ਕੋਈ, ਚਾਹੇ ਕੁਦਰਤ ਚਾਹੇ ਪਰਮਾਤਮਾ, ਹੀਲਾ ਵਸੀਲਾ ਬਣਾ ਹੀ ਦਿੰਦਾ। ਤੇ ਭਰੋਸਾ ਰੱਖਣਾ ਚਾਹੀਦਾ ਕਿਹਦੇ ਤੇ? ਆਪਣੇ ਆਪ ਤੇ। ਆਪਣਾ ਕੌਣ? ਅੰਦਰ ਹੀ ਹੈ, ਉਹ ਅੰਦਰ ਹੀ ਹੈ, ਕਿਉਂਕਿ ਉਹਨੇ ਹੀ ਤੁਹਾਡੀ ਸਾਹਾਂ ਦੀ ਲੜੀ ਚੜਾਈ ਹੈ। ਇਸੇ ਕਰਕੇ ਆਪਾਂ ਕਹਿੰਦੇ ਹਾਂ ਕਿ ਉਹਨੂੰ ਮੰਨਣ ਨਾਲ ਨਹੀਂ, ਉਹਨੂੰ ਉਹਨੂੰ ਅਪਣਾਉਣ ਨਾਲ, ਉਹਨੂੰ ਸਮਝਣ ਨਾਲ ਹਰ ਚੀਜ਼ ਤੁਹਾਨੂੰ ਸਮਝ 'ਚ ਆ ਜਾਏਗੀ। ਠੀਕ ਹੈ ਨਾ? ਬੜੇ ਹੀ ਸਮਝਦਾਰ ਹੋ ਤੁਸੀਂ। ਕਿਸੇ ਨੇ ਲਿਖਿਆ ਸੀ ਕਿ ਇੱਦਾਂ ਬੋਲਣ ਲੱਗੇ ਸੋਚਿਆ ਕਰੋ, ਆ ਜੀ ਉਹ ਜੀ। ਮੈਨੂੰ ਵੈਸੇ ਗੱਲ ਸਮਝ ਨਹੀਂ ਲੱਗੀ, ਪਰ ਦੋ ਜਣਿਆਂ ਨੇ ਉਹਦੇ ਨੀਚੇ ਕਮੈਂਟ ਕੀਤਾ ਕਿ ਇੰਗਲਿਸ਼ 'ਚ ਆਈ ਹੈ ਇਸ ਕਰਕੇ ਵੀਡੀਓ। ਬਾਈ, ਇੰਗਲਿਸ਼ ਤਾਂ ਮੈਨੂੰ ਆਉਂਦੀ ਨਹੀਂ, ਮੈਂ ਕਿੱਥੇ ਇੰਗਲਿਸ਼ 'ਚ ਡੱਬ ਕਰੂੰਗੀ ਵੀਡੀਓ? ਅਸਲ ਦੇ ਵਿੱਚ ਕੋਈ ਨਾ YouTube ਦਾ ਨਵਾਂ ਇੱਕ ਫੰਕਸ਼ਨ ਆਇਆ ਏ, ਉਹਦੇ ਵਿੱਚ ਕੁਛ ਲੈਂਗੁਏਜ ਹੈ, ਉਹਦੇ 'ਚ ਤੁਸੀਂ ਆਪਣੀ ਪੰਜਾਬੀ ਕਰ ਲਿਆ ਕਰੋ। ਕਈ ਵਾਰੀ ਨਿਆਣਿਆਂ ਤੋਂ ਜਾਂ ਤੁਹਾਡੇ ਤੋਂ ਹੱਥ ਵੱਜ ਜਾਂਦਾ ਹੈ, ਜਿਸ ਕਰਕੇ ਉਹ ਇੰਗਲਿਸ਼ ਹੋ ਜਾਂਦੀ ਹੈ ਅਤੇ ਉਹ ਕੋਈ ਇੰਗਲਿਸ਼ ਹੋਰ ਹੀ ਬੋਲ ਰਿਹਾ ਹੁੰਦਾ। ਦੇਖੋ, ਇੱਕ ਤਾਂ ਦੇਖਿਆ ਜਾਵੇ ਤਾਂ ਇਹ ਪਲੱਸ ਪੁਆਇੰਟ ਹੀ ਆ, ਜਿਹੜੇ ਲੋਕਾਂ ਨੂੰ ਇਹ ਸਮਝ ਨਹੀਂ ਆਉਂਦੀ ਉਹ ਕਰ ਲੈਂਦੇ ਹੋਣਗੇ ਚੀਜ਼ਾਂ ਨੂੰ ਇੰਗਲਿਸ਼ ਦੇ ਵਿੱਚ, ਪਰ ਆਪਾਂ ਤਾਂ ਪੰਜਾਬੀ ਹਾਂ, ਆਪਾਂ ਤਾਂ ਪੰਜਾਬੀ ਸੁਣਨੀ ਹੈ, ਪੰਜਾਬੀ ਹੀ ਸਮਝਣੀ ਹੈ ਅਤੇ ਸਾਨੂੰ ਉਹੀ ਚੀਜ਼ ਬੋਲਣੀ ਆਉਂਦੀ ਹੈ ਅਤੇ ਉਹੀ ਚੀਜ਼ ਸਮਝਣੀ ਆਉਂਦੀ ਹੈ। ਬੜੀ ਚੰਗੀ, ਬੜੀ ਮਿੱਠੀ ਹੈ, ਪਿਆਰੀ ਭਾਸ਼ਾ ਹੈ ਪੰਜਾਬੀ, ਅਤੇ ਕੀ ਐਵੇਂ ਐਵੇਂ ਦੂਜੀਆਂ ਚੀਜ਼ਾਂ ਬਣਾਉਂਦੇ ਰਹੋ। ਠੀਕ ਹੈ, ਓਕੇ ਹੈ, ਜਿੱਦਾਂ ਦੇ ਅਸੀਂ ਹਾਂ ਬਹੁਤ ਖੁਸ਼ ਹਾਂ। ਅਤੇ ਜਿਹੜੀ ਮਿਠਾਸ ਆਪਣੀ ਭਾਸ਼ਾ 'ਚ ਹੈ ਨਾ, ਉਹ ਕਿਤੇ ਵੀ ਨਹੀਂ ਹੈ, ਕਿਉਂਕਿ ਉਹਨੂੰ ਮਾਂ ਬੋਲੀ ਕਹਿੰਦੇ ਆ, ਕਿਉਂਕਿ ਮਾਂ ਦੇ ਲਫ਼ਜ਼ ਜੋ ਤੁਹਾਨੂੰ ਉਸਨੇ ਆਪਣੇ ਨਾਲ ਹੀ ਸਿਖਾਏ ਆ, ਇਹ ਸ਼ਬਦ ਤੇ ਆਪਾਂ ਕਦੇ ਭੁੱਲ ਹੀ ਨਹੀਂ ਸਕਦੇ, ਹੈ ਨਾ?
ਚਲੋ, ਅੱਜ ਵੀਹ ਅਗਸਤ ਵੀਹ ਸੌ ਪੱਚੀ ਦੀ ਗੱਲ ਕਰਾਂਗੇ, ਧਿਆਨ ਨਾਲ ਸੁਣੋ। ਕੋਈ ਵੀ ਗ੍ਰਹਿ ਜਦੋਂ ਰਾਸ਼ੀ ਪਰਿਵਰਤਨ ਕਰਦਾ ਹੈ, ਸਿੱਧੇ ਦਾ ਸਿੱਧੇ ਤੌਰ ਤੇ ਸਾਡੇ ਤੇ ਅਸਰ ਉਹ ਚੀਜ਼ਾਂ ਕਰਦੀਆਂ ਨੇ, ਪਰ ਉਨੀ ਦੇਰ ਤੱਕ ਉਹ ਚੀਜ਼ ਦਾ ਹੱਲ, ਅਗਰ ਤੁਹਾਨੂੰ ਲੱਗੇ ਕਿ ਕੋਈ ਚੀਜ਼ ਡਿਸਟਰਬ ਹੋਈ ਹੈ ਤਾਂ ਜ਼ਰੂਰ ਜਾਣੋ ਕਿ ਕਿਉਂ ਹੋਈ ਹੈ, ਕੀ ਗੱਲ ਹੋਈ ਹੈ। ਕੋਈ ਗ੍ਰਹਿ ਬਦਲਿਆ ਤਾਂ ਹੀ ਹੋਇਆ ਹੋਣਾ। ਤੇ ਜਿੱਦਾਂ ਹੁਣ ਸ਼ੁੱਕਰ ਰਾਸ਼ੀ ਪਰਿਵਰਤਨ ਕਰ ਰਿਹਾ, ਸੂਰਜ ਕੇਤੂ ਦਾ ਯੋਗ ਚੱਲ ਰਿਹਾ। ਧਿਆਨ ਨਾਲ ਸੁਣੋ, ਸੂਰਜ ਕੇਤੂ ਦਾ ਯੋਗ ਕੀ ਕਰ ਰਿਹਾ? ਜੋੜਾਂ 'ਚ ਦਰਦ ਦੇ ਰਿਹਾ, ਬੈਕ ਪੇਨ ਦੇ ਰਿਹਾ ਔਰ ਪੇਟ 'ਚ ਇਨਫੈਕਸ਼ਨ ਦੇ ਰਿਹਾ। ਕਿਉਂ? ਕਿਉਂਕਿ ਚੰਦਰ ਕੱਲਾ ਬੁੱਧ, ਚੰਦਰ ਦੇ ਘਰ 'ਚ ਬੁੱਧ ਬੈਠਾ ਹੈ। ਚਾਰ ਨੰਬਰ ਦੀ ਰਾਸ਼ੀ 'ਚ ਅੱਜ ਕੱਲ੍ਹ ਬੁੱਧ ਚੱਲ ਰਿਹਾ। ਤੀਹ ਤਰੀਕ ਤੋਂ ਬਾਅਦ ਇਹਨੇ ਸੂਰਜ ਨਾਲ ਜਾ ਕੇ ਯੁਤੀ ਬਣਾਉਣੀ ਹੈ, ਤਾਂ ਥੋੜ੍ਹੀ ਜਿਹੀ ਰਿਲੈਕਸ ਮਿਲਣੀ ਹੈ। ਕਿਸੇ ਨੂੰ ਪੇਟ 'ਚ ਇਨਫੈਕਸ਼ਨ ਹੋ ਰਹੀ ਹੈ, ਕਿਸੇ ਨੂੰ ਪਾਣੀ ਤੋਂ ਅਲਰਜੀ ਹੋ ਰਹੀ ਹੈ, ਕਿਸੇ ਦੇ ਪੇਟ 'ਚ ਦਰਦ ਹੋ ਰਿਹਾ, ਕਿਤੇ ਕੁਛ ਤੇ ਕਿਤੇ ਕੁਛ, ਕਿਸੇ ਨੂੰ ਸੂਰਜ ਕੇਤੂ ਕਰਕੇ ਟਾਈਫਾਇਡ ਵਿਗੜਿਆ ਪਿਆ, ਕਿਸੇ ਨੂੰ ਬੁਖਾਰ ਚੜ੍ਹ ਰਿਹਾ। ਹਰ ਚੌਥੇ ਜਾਂ ਹਰ ਚੌਥੇ ਜਾਂ ਕਿਸੇ ਹੋਰ ਬੰਦੇ ਨੂੰ ਇਹ ਚੀਜ਼ ਦੀ ਪਰੇਸ਼ਾਨੀ ਆ ਜਾਂਦੀ ਹੈ, ਠੀਕ ਹੈ। ਤਾਂ ਇਹ ਪਰੇਸ਼ਾਨੀ ਕੀ ਕਰਦੀ ਹੈ? ਇਹ ਤੁਹਾਨੂੰ ਉਲਝਾਉਂਦੀ ਹੈ, ਇਹ ਤੁਹਾਨੂੰ ਹਸਪੀਟਲ ਦੇ ਚੱਕਰ ਦਵਾਉਂਦੀ ਹੈ। ਤਾਂ ਕੋਸ਼ਿਸ਼ ਕਰਨੀ ਹੈ ਇਸ ਟਾਈਮ ਦੇ ਵਿੱਚ ਗਊ ਮੂਤਰ ਦੇ ਥੋੜ੍ਹੇ ਬਹੁਤੇ ਜਿਹੇ ਛਿੱਟੇ ਦਿਓ ਘਰ ਦੇ ਵਿੱਚ, ਤੇ ਕਿਸੇ ਵੀ ਤਰ੍ਹਾਂ ਦੀ ਪੇਟ ਦੀ ਇਨਫੈਕਸ਼ਨ ਆਉਂਦੀ ਹੈ ਤਾਂ ਪਾਣੀ ਉਬਾਲ ਕੇ ਪੀਓ। ਚੰਦਰ ਦੇ ਘਰ 'ਚ ਬੁੱਧ ਹੈ ਨਾ, ਬੁੱਧ ਸਾਡਾ ਪੇਟ ਹੈ ਨਾ, ਤਾਂ ਇਸ ਕਰਕੇ ਪਾਣੀ ਉਬਾਲ ਕੇ ਪੀਓ, ਪਾਣੀ ਸ਼ੁੱਧ ਪੀਓ, ਬਾਹਰੀ ਖਾਣੇ ਤੋਂ ਥੋੜ੍ਹਾ ਪਰਹੇਜ਼ ਰੱਖੋ। ਨਹੀਂ ਤੇ ਹਰ ਪਰਿਵਾਰ ਵਿੱਚ ਕਿਸੇ ਨਾ ਕਿਸੇ, ਕੋਈ ਕਹਿੰਦਾ ਮੇਰੀ ਵੱਖੀ ਦੁਖਦੀ, ਕੋਈ ਕਹਿੰਦਾ ਮੇਰਾ ਪੇਟ ਦੁਖਦਾ। ਬਣਾਈ ਹੋਈ ਗੱਲ ਨਹੀਂ ਹੈ, ਆਪਣੇ ਆਪ ਹੀ ਤੁਸੀਂ ਨੋਟ ਕਰਨੀਆਂ ਨੇ ਇਹ ਚੀਜ਼ਾਂ, ਠੀਕ ਹੈ, ਕਿਉਂਕਿ ਆਪਾਂ ਉਹੀ ਗੱਲ ਕਰਦੇ ਹਾਂ ਜਿਹੜੀ ਪ੍ਰੈਕਟੀਕਲ ਹੁੰਦੀ, ਇਹ ਤੇ ਤੁਸੀਂ ਸਮਝਦੇ ਹੋ ਨਾ। ਚਲੋ, ਅੱਜ ਵੀਹ ਅਗਸਤ ਵੀਹ ਸੌ ਪੱਚੀ, ਅੱਜ ਸ਼ੁੱਕਰ ਰਾਸ਼ੀ ਪਰਿਵਰਤਨ ਕਰੇਗਾ, ਦਵਾਦਸ਼ੀ ਤਿਥੀ ਹੈ ਅੱਜ ਤੇ ਪੁਨਰਵਸੂ ਨਕਸ਼ਤਰ ਚੱਲ ਰਿਹਾ। ਤੇ ਗ੍ਰਹਿਾਂ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਪੁਨਰਵਸੂ ਨਕਸ਼ਤਰ ਜੋ ਗੁਰੂ ਦਾ ਨਕਸ਼ਤਰ ਹੈ, ਤੇ ਅੱਜ ਵੀਹ ਤਰੀਕ ਨੂੰ ਤਕਰੀਬਨ ਸ਼ਾਮ ਦੁਪਹਿਰ ਨੂੰ ਲਾ ਲਓ ਤੁਸੀਂ ਛੇ ਵੱਜ ਕੇ ਛੱਤੀ ਕੁ ਮਿੰਟ ਤੇ ਚੰਦਰਮਾ ਮਿਥੁਨ ਰਾਸ਼ੀ ਚੋਂ ਨਿਕਲ ਕੇ ਕਰਕ ਰਾਸ਼ੀ 'ਚ ਚਲਾ ਚਲਿਆ ਜਾਏਗਾ। ਪ੍ਰਦੋਸ਼ ਵਰਤ ਸ਼ੁੱਕਰ ਅੱਜ ਕੱਲ੍ਹ ਸਵੇਰੇ ਵੈਸੇ ਤੜਕੇ ਰਾਸ਼ੀ ਪਰਿਵਰਤਨ ਕਰੇਗਾ, ਜਾਏਗਾ ਕਰਕ ਰਾਸ਼ੀ 'ਚ, ਚੰਦਰ ਦੇ ਘਰ 'ਚ ਸ਼ੁੱਕਰ। ਪਹਿਲਾਂ ਤੋਂ ਹੀ ਉੱਥੇ ਕੌਣ ਹੈ? ਬੁੱਧ। ਬੁੱਧ ਸ਼ੁੱਕਰ ਦਾ ਯੋਗ ਬਣੇਗਾ, ਠੀਕ ਹੈ। ਤੇ ਨਾਲ ਜਦੋਂ ਬੁੱਧ ਤੀਹ ਤਰੀਕ ਨੂੰ ਗਾਂਹ ਸੂਰਜ ਨਾਲ ਲੰਘ ਜਾਏਗਾ ਤਾਂ ਸ਼ੁੱਕਰ ਇਕੱਲਾ ਰਹਿ ਜਾਏਗਾ ਕਰਕ ਜਾਣੀ ਚੰਦਰ ਦੇ ਘਰ 'ਚ। ਤੇ ਹੁਣ ਕਿੱਦਾਂ ਕੀ ਕਰਨਾ ਹੈ, ਕਿਵੇਂ ਤੁਸੀਂ ਚੀਜ਼ਾਂ ਨੂੰ ਸਹੀ ਕਰਨਾ, ਇਹ ਤੁਹਾਡੇ ਆਪਣੇ ਹੱਥ 'ਚ ਹੈ। ਤੇ ਗ੍ਰਹਿਾਂ ਨੂੰ ਸਹੀ ਕਰਨਾ, ਤੇ ਜਦੋਂ ਕੋਈ ਗ੍ਰਹਿ ਪ੍ਰੋਬਲਮ ਦੇ ਰਿਹਾ ਹੋਵੇ ਤਾਂ ਉਦੋਂ ਉਸ ਚੀਜ਼ ਬਾਰੇ ਡਿਸਕਸ਼ਨ ਕਰਨੀ ਸਹੀ ਰਹਿੰਦੀ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ, ਅੱਛਾ, ਰਾਹੂ ਕਾਲ ਦਾ ਟਾਈਮ ਵੀ ਤੁਹਾਨੂੰ ਦੱਸ ਦਿੰਦੇ ਹਾਂ ਜੀ। ਅੱਜ ਬੁੱਧਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਰਵੇਗਾ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਸ਼ੁੱਕਰ ਤੁਹਾਡੇ ਧਨ ਸਥਾਨ ਦਾ ਮਾਲਕ ਚੌਥੇ ਜਾਏਗਾ, ਵਧੀਆ ਹੈ, ਇੱਥੇ ਜਾ ਕੇ ਨੁਕਸਾਨ ਨਹੀਂ ਕਰਦਾ। ਧਨ ਆਪਣੇ ਤੋਂ ਤੀਜੇ ਸਥਾਨ 'ਚ ਜਾ ਰਿਹਾ, ਤੁਹਾਡੇ ਬਿਜ਼ਨਸ ਦਾ ਕਾਰਕ ਹੈ, ਚੌਥੇ ਸਥਾਨ 'ਚ ਘਰ 'ਚ ਜਾ ਰਿਹਾ। ਲਗਜ਼ਰੀ ਚੀਜ਼ ਲੈਣੀ ਹੈ, ਕੋਈ ਗੱਡੀ ਲੈਣੀ ਹੈ, ਕੋਈ ਪ੍ਰੇਮ ਸੰਬੰਧਾਂ 'ਚ ਕੋਈ ਪਰੇਸ਼ਾਨੀ ਆਈ ਸੀ, ਉਹ ਠੀਕ ਹੋ ਜਾਏਗੀ, ਹਰ ਚੀਜ਼ ਦਾ ਸੁੱਖ ਮਿਲੇਗਾ, ਐਨਰਜੀ ਵੀ ਤੁਹਾਡੀ ਅੱਛੀ ਰਹੇਗੀ, ਪਰ ਮਨ ਦਾ ਭਟਕਾਅ ਥੋੜ੍ਹਾ ਵੱਧ ਜਾਏਗਾ। ਆਪਣੇ ਮਨ ਦੀ ਚੰਚਲਤਾ ਤੇ ਕੰਟਰੋਲ ਰੱਖਣਾ ਹੈ, ਬਿਨਾਂ ਬੋਲੇ ਕਿਸੇ ਨੂੰ ਸ਼ਬਦ ਨਹੀਂ ਕਹਿਣੇ। ਪੈਸੇ ਵੱਲੋਂ ਵੈਸੇ ਸੌਖੇ ਹੋ ਜਾਓਗੇ, ਫਿਰ ਵੀ ਕੋਈ ਪਰੇਸ਼ਾਨੀ ਹੋਵੇ ਤਾਂ ਚੱਲਦੇ ਪਾਣੀ ਦੇ ਵਿੱਚ ਜਵਾਰ ਥੋੜ੍ਹੀ ਜਿਹੀ ਜਲ ਪ੍ਰਵਾਹ ਕਰ ਦਿਓ, ਅੱਛਾ ਹੋ ਜਾਏਗਾ। ਟੌਰਸ ਯਾਨੀ ਬ੍ਰਿਖ ਰਾਸ਼ੀ, ਲਗਨ ਦਾ ਮਾਲਕ ਤੀਸਰੇ ਚਲਾ ਗਿਆ, ਧਨ ਚੋਂ ਨਿਕਲ ਕੇ ਜਾਏਗਾ ਤੀਸਰੇ ਸਥਾਨ ਵਿੱਚ, ਹਿੰਮਤ ਨਾਲ ਧਨ ਮਿਲੇਗਾ। ਅਗਰ ਤੁਸੀਂ ਮੈਰਿਡ ਹੋ ਤਾਂ ਜੀਵਨ ਸਾਥੀ ਦੀ ਸਲਾਹ ਨਾਲ ਚੱਲਣ ਤੇ ਹਿੰਮਤ ਵਧੀ ਰਹੇਗੀ। ਚੰਦਰ ਦੇ ਘਰ 'ਚ ਸ਼ੁੱਕਰ ਹੈ, ਤਾਂ ਇਸ ਕਰਕੇ ਇੱਕ ਦੋ ਕੰਮ ਹੋਰ ਹੱਥ ਪਾਉਣ ਲਈ ਤੁਹਾਡੀ ਐਨਰਜੀ ਥੋੜ੍ਹੀ ਜਿਹੀ ਤੁਹਾਨੂੰ ਕਹੇਗੀ ਕਿ ਇੱਦਾਂ ਕਰ ਲਈਏ, ਇੱਦਾਂ ਕਰ ਲਈਏ। ਠੀਕ ਹੈ, ਜੇ ਪਾਰਟਨਰਸ਼ਿਪ ਦੀ ਕੋਈ ਆਫਰ ਮਿਲ ਰਹੀ ਹੈ ਤਾਂ ਕਰ ਸਕਦੇ ਹੋ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਅੱਛਾ ਹੋਇਆ, ਪਰ ਨਾਲੋਂ ਨਾਲ ਇਹ ਵੀ ਹੋਇਆ ਕਿ ਇਨਕਮ ਖਰਚੇ ਬਰਾਬਰ ਹੋ ਜਾਣਗੇ। ਬਾਰ੍ਹਵੇਂ ਖਾਨੇ ਦਾ ਮਾਲਕ ਧਨ ਸਥਾਨ 'ਚ ਬੈਠੇਗਾ। ਜੋ ਵੀ ਤੁਸੀਂ ਸ਼ੇਅਰ ਮਾਰਕੀਟ 'ਚ ਪੈਸਾ ਲਗਾਉਣਾ ਹੈ ਜਾਂ ਕਿਸੇ ਵੀ ਤਰ੍ਹਾਂ ਨਾਲ ਕੋਈ ਪੈਸਾ ਇਨਵੈਸਟ ਕਰਨਾ ਤਾਂ ਬਹੁਤ ਸੋਚ ਸਮਝ ਕੇ ਕਰਨਾ। ਦੂਜੇ ਬੈਠਾ ਸ਼ੁੱਕਰ ਧਨ ਤਾਂ ਦੇਵੇਗਾ, ਪਰ ਨਾਲੋਂ ਨਾਲ ਖਰਚੇ ਵੀ ਵਧਾ ਜਾਏਗਾ, ਕਿਉਂਕਿ ਖਰਚਿਆਂ ਦਾ ਮਾਲਕ ਹੀ ਦੂਸਰੇ ਸਥਾਨ 'ਚ ਆ ਕੇ ਬੈਠਣ ਲੱਗਾ ਹੈ। ਤਾਂ ਖਰਚੇ ਹੀ ਆ ਗਏ ਧਨ 'ਚ, ਤਾਂ ਲੱਗੇਗਾ ਕਿ ਧਨ ਥੋੜ੍ਹਾ ਜਿਹਾ ਡਿਸਟਰਬ ਹੋ ਗਿਆ, ਸੇਵਿੰਗ ਥੋੜ੍ਹੀ ਜਿਹੀ ਘੱਟ ਗਈ, ਪਰ ਇਹ ਨਹੀਂ ਕੋਈ ਨੁਕਸਾਨ ਹੋਏਗਾ, ਕਿਉਂਕਿ ਤੁਹਾਡੀ ਸੋਚ ਦਾ ਮਾਲਕ ਵੀ ਹੈ। ਤਾਂ ਸੋਚ ਸਮਝ ਕੇ ਪੈਸਾ ਖਰਚੋਗੇ ਤਾਂ ਪ੍ਰੋਫਿਟ ਵੀ ਚੰਗਾ ਇੱਥੇ ਬੈਠਾ ਸ਼ੁੱਕਰ ਦੇ ਦੇਵੇਗਾ। ਦੋ ਰੋਟੀਆਂ ਸ਼ੁੱਕਰਵਾਰ ਵਾਲੇ ਦਿਨ ਗਾਂ ਨੂੰ ਪਾਈ ਜਾਣਗੀਆਂ। ਕੈਂਸਰ ਯਾਨੀ ਕਰਕ ਰਾਸ਼ੀ ਦੇ ਲਗਨ 'ਚ ਆ ਗਿਆ ਇਨਕਮ ਦਾ ਮਾਲਕ। ਇਨਕਮ ਮਤਲਬ ਕਿ ਪ੍ਰੋਫਿਟ ਦਾ ਕਾਰਕ ਜਿਹਨੂੰ ਆਪਾਂ ਕਹਿੰਦੇ ਹਾਂ, ਹਨਾ। ਇਨਕਮ ਦਾ ਮਾਲਕ ਆਇਆ ਤੇ ਨਾਲ ਆਇਆ ਸੁੱਖ ਸਥਾਨ ਦਾ ਮਾਲਕ ਲਗਨ ਵਿੱਚ। ਇਨਕਮ ਦੇ ਲਈ ਸਿਤਾਰੇ ਚੰਗੇ ਹੋ ਗਏ ਤੇ ਦੂਸਰੀ ਗੱਲ ਹੋ ਗਈ ਸੁੱਖ ਸਥਾਨ ਲਈ ਵਧੀਆ ਹੋ ਗਏ, ਪਰ ਕਿਉਂਕਿ ਸ਼ੁੱਕਰ ਚੰਦਰ ਦਾ ਮਿੱਤਰ ਨਹੀਂ ਹੈ ਤਾਂ ਘਰ ਵਿੱਚ ਛੋਟੀ ਮੋਟੀ ਨੋਕ ਝੋਕ ਥੋੜ੍ਹੀ ਵੱਧ ਸਕਦੀ ਆ, ਤਾਂ ਉਹਦੇ ਲਈ ਸਾਇਲੈਂਟ ਮੋਡ ਵਿੱਚ ਰਹਿਣਾ ਤੁਹਾਡੇ ਲਈ ਸ਼ੁਭਕਾਰੀ ਰਹੇਗਾ, ਚੰਗਾ ਰਹੇਗਾ। ਘੱਟ ਬੋਲਣਾ, ਹੌਲੀ ਬੋਲਣਾ, ਇਹ ਵੀ ਵਧੀਆ। ਜੀਵਨ ਸਾਥੀ ਨਾਲ ਸੰਬੰਧਾਂ 'ਚ ਸੁਧਾਰ ਲਈ ਯਤਨ ਜ਼ਰੂਰ ਕਰਨੇ ਆ। ਘਰ 'ਚ ਥੋੜ੍ਹਾ ਨੂੰਹ ਸੱਸ ਦਾ ਮਾੜੀ ਮੋਟੀ ਕਲਾ ਕਲੇਸ਼ ਹੋਵੇ ਤਾਂ ਚੱਲਦੇ ਪਾਣੀ ਦੇ ਵਿੱਚ ਤੁਸੀਂ ਚੌਲ ਤੇ ਦੁੱਧ ਮਿਕਸ ਕਰਕੇ ਜਲ ਪ੍ਰਵਾਹ ਕਰ ਆਇਓ, ਰਿਲੈਕਸ ਮਿਲੇਗੀ, ਨੁਕਸਾਨ ਨਹੀਂ ਹੋਏਗਾ। ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ ਆਪਾਂ, ਲੀਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਜੋ ਸਿਤਾਰੇ ਜੀ ਤਕਰੀਬਨ ਦੇਖਿਆ ਜਾਵੇ ਤਾਂ ਬੁੱਧ ਸ਼ੁੱਕਰ ਬਾਰ੍ਹਵੇਂ ਖਾਨੇ ਵਿੱਚ, ਇਨਕਮ ਦਾ ਮਾਲਕ ਤੇ ਪ੍ਰੋਫਿਟ ਦਾ ਮਾਲਕ ਦੋਨੋਂ ਇਕੱਠੇ ਬੈਠੇ ਬਾਰ੍ਹਵੇਂ ਖਾਨੇ 'ਚ। ਤਾਂ ਕੀ ਹੋਇਆ ਇੱਥੇ ਬੈਠ ਕੇ ਜੋ ਸ਼ੁੱਕਰ ਨੇ ਕੀ ਕੰਮ ਕੀਤਾ, ਸ਼ੁੱਕਰ ਮਿੱਤਰ ਨਹੀਂ ਹੈ ਤਾਂ ਸ਼ੇਅਰ ਮਾਰਕੀਟ ਵਿੱਚ ਤੁਹਾਡਾ ਇੰਟਰਸਟ ਥੋੜ੍ਹਾ ਜਿਹਾ ਵਧਿਆ, ਚਲੋ ਠੀਕ ਹੈ, ਪਰ ਸੋਚੇ ਸਮਝੇ ਜ਼ਿਆਦਾ ਇਨਵੈਸਟਮੈਂਟ ਨਹੀਂ ਕਰਨੀ ਜਦੋਂ ਤੱਕ ਬੁੱਧ ਬਾਰ੍ਹਵੇਂ ਸਥਾਨ ਵਿੱਚ ਹੈ। ਪਰਸਨੈਲਿਟੀ ਅੱਛੀ ਹੋਏਗੀ, ਕੰਮਕਾਰ ਅੱਛਾ ਹੋਏਗਾ, ਹੱਥ 'ਚ ਕੁਛ ਜ਼ਿਆਦਾ ਨਹੀਂ ਆਏਗਾ, ਥੋੜ੍ਹੀਆਂ ਪਰੇਸ਼ਾਨੀਆਂ ਪੇਪਰ ਵਰਕ ਨੂੰ ਲੈ ਕੇ ਹੁੰਦੀਆਂ ਰਹਿਣਗੀਆਂ, ਪਰ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਬੁੱਧ ਸੂਰਜ ਦੇ ਨਾਲ ਜਦੋਂ ਆਏਗਾ ਉਸ ਤੋਂ ਬਾਅਦ ਤੁਹਾਡੀ ਗੱਡੀ ਅੱਗੇ ਤੁਰੇਗੀ, ਉਦੋਂ ਤੱਕ ਬਹੁਤ ਸੰਭਲ ਸੰਭਲ ਕੇ ਚੱਲਣਾ। ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਸ਼ੁੱਕਰ ਜੋ ਹੈ ਉਹ ਤੁਹਾਡੀ ਕਿਸਮਤ ਦਾ ਮਾਲਕ ਹੈ, ਆਪਣੇ ਤੋਂ ਗਿਆਰ੍ਹਵੇਂ ਤੀਜੇ ਸਥਾਨ 'ਚ ਆਇਆ ਤੇ ਧਨ ਦਾ ਮਾਲਕ ਵੀ ਪ੍ਰੋਫਿਟ 'ਚ ਆਇਆ, ਤਾਂ ਧਨ ਲਈ, ਪ੍ਰੋਫਿਟ ਲਈ, ਪੈਸੇ ਲਈ ਇਹ ਮਹੀਨਾ, ਇਹ ਇਹ ਦਿਨ ਬਹੁਤ ਅੱਛੇ ਜਾਣਗੇ, ਜੋ ਕਿ ਤਕਰੀਬਨ ਪੰਦਰਾਂ ਸਤੰਬਰ ਤੱਕ ਆਪਾਂ ਕਹਿ ਸਕਦੇ ਹਾਂ, ਪੰਦਰਾਂ ਸਤੰਬਰ ਤੱਕ ਇਹਨੇ ਇੱਥੇ ਰੁਕਣਾ ਹੈ, ਤਾਂ ਉਦੋਂ ਤੱਕ ਧਨ, ਬਿਜ਼ਨਸ, ਵਪਾਰ ਵਿੱਚ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਏਗਾ। ਹਰ ਪਾਸੇ ਤੋਂ ਪ੍ਰੋਫਿਟ ਲਈ ਤੇ ਕਿਸਮਤ ਦਾ ਸਾਥ ਮਿਲਣ ਲਈ ਤੁਹਾਡੇ ਸਿਤਾਰੇ ਅੱਛੇ ਆ।
ਕੋਈ ਜ਼ਿਆਦਾ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ, ਪਰ ਜਦੋਂ ਬੁੱਧ ਬਾਰ੍ਹਵੇਂ ਸਥਾਨ ਵਿੱਚ ਜਾਏਗਾ ਤਾਂ ਇੱਕ ਚਾਂਦੀ ਦਾ ਛੱਲਾ ਰਿੰਗ ਫਿੰਗਰ 'ਚ ਜ਼ਰੂਰ ਪਾ ਲੈਣਾ। ਇਹ ਨਹੀਂ ਪੁੱਛਣਾ ਕਿਹੜੇ ਹੱਥ 'ਚ, ਦੋਨੋਂ ਹੱਥ ਆਪਣੇ ਹੀ ਆ, ਠੀਕ? ਤਾਂ ਤੁਹਾਡੇ ਲਈ ਤਾਂ ਵੈਸੇ ਵਧੀਆ ਹੀ ਹੈ, ਗਾਂ ਨੂੰ ਰੋਟੀ ਪਾਉਂਦੇ ਰਹੋਗੇ, ਹੋਰ ਵਧੀਆ ਹੋ ਜਾਏਗਾ। ਲਿਬਰਾ ਯਾਨੀ ਤੁਲਾ ਰਾਸ਼ੀ ਦੇ ਲਈ ਤੁਹਾਡੇ ਲਗਨ ਦਾ ਮਾਲਕ ਹੀ ਆਇਆ ਕਿੱਥੇ? ਦਸਵੇਂ ਸਥਾਨ ਵਿੱਚ। ਦਸਵਾਂ ਖਾਨਾ ਕਰਮ ਦਾ ਹੈ, ਕਰਮ ਸਥਾਨ ਦਾ ਹੈ। ਪਿਤਾ ਦੀ ਸਿਹਤ ਠੀਕ ਹੁੰਦੀ ਜਾਏਗੀ। ਥੋੜ੍ਹੇ ਕਿਸੇ ਤਰ੍ਹਾਂ ਨਾਲ ਗੱਲਬਾਤ ਰਾਹੀਂ ਕੋਈ ਪੈਸਾ ਕੰਮ ਰੁਕਿਆ ਹੋਇਆ ਸੀ, ਉਸ ਰਾਹੀਂ ਪੈਸਾ ਆ ਜਾਏਗਾ ਤੇ ਕੰਮ ਵੀ ਅੱਗੇ ਚੱਲ ਪਵੇਗਾ। ਬੁੱਧ ਸ਼ੁੱਕਰ ਦੀ ਯੁਤੀ ਚੰਗੇ ਰੰਗ ਲਿਆਏਗੀ ਤੁਹਾਡੇ ਲਈ ਦਸਵੇਂ ਸਥਾਨ ਵਿੱਚ। ਅੱਛੇ ਲੋਕਾਂ ਨਾਲ ਸੰਬੰਧ ਵਿੱਚ ਵੀ ਫਾਇਦਾ ਹੋ ਜਾਏਗਾ, ਪਰ ਧਿਆਨ ਰੱਖਣਾ ਬਿਨਾਂ ਸੋਚੇ ਸਮਝੇ ਜਲਦਬਾਜ਼ੀ 'ਚ ਕੋਈ ਕੰਮ ਨਹੀਂ ਕਰਨਾ, ਕਿਉਂਕਿ ਚੰਦਰ ਦੇ ਘਰ ਸ਼ੁੱਕਰ ਹੈ, ਚੰਦਰ ਮਨ ਦਾ ਕਾਰਕ ਹੈ ਤੇ ਮਨ ਦੀ ਬਜਾਏ ਅਗਰ ਦਿਮਾਗ ਨਾਲ ਚੱਲੋਗੇ ਤਾਂ ਚੰਗਾ ਫਾਇਦਾ ਤੁਹਾਨੂੰ ਹੋ ਸਕਦਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਦੇ ਲਈ ਸ਼ੁੱਕਰ ਤੁਹਾਡੇ ਬਿਜ਼ਨਸ ਕੰਮਕਾਰ ਦਾ ਮਾਲਕ ਜੋ ਨੌਵੇਂ ਸਥਾਨ ਵਿੱਚ ਆਇਆ। ਬਿਜ਼ਨਸ ਕੰਮਕਾਰ ਨਵਾਂ ਸ਼ੁਰੂ ਕਰਨ ਲਈ ਸਿਤਾਰੇ ਸ਼ੁਭ ਹੋਏ, ਕੰਮਕਾਰ ਅੱਛਾ ਹੋਇਆ, ਪਰ ਨਾਲ ਹੀ ਤੁਸੀਂ ਇਹ ਸੋਚਿਆ ਕਿ ਕਿਤੇ ਕੰਮਕਾਰ ਠੀਕ ਚੱਲੇਗਾ, ਕਿਤੇ ਕੋਈ ਨੁਕਸਾਨ ਹੀ ਨਾ ਹੋ ਜੇ, ਕਿਤੇ ਇਹ ਨਾ ਲੱਗੇ ਕਿ ਇੰਨਾ ਪੈਸਾ ਲਗਾ ਦਿੱਤਾ ਤੇ ਰਿਟਰਨ ਚੰਗੀ ਨਹੀਂ ਆ ਰਹੀ। ਉਹ ਠੀਕ ਹੈ, ਸ਼ੁੱਕਰ ਕੱਲਾ ਇੱਥੇ ਥੋੜ੍ਹਾ ਜਿਹਾ ਡਿਸਟਰਬ ਤਾਂ ਕਰੇਗਾ ਮਨ ਨੂੰ, ਮਾਨਸਿਕ ਪਰੇਸ਼ਾਨੀ ਵੀ ਥੋੜ੍ਹੀ ਬਹੁਤੀ ਰਹਿ ਸਕਦੀ ਆ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਕਰੇਗਾ। ਅਗਰ ਕਿਤੇ ਗਾਜਰਾਂ ਮਿਲ ਜਾਣ ਤਾਂ ਤੁਸੀਂ ਧਾਰਮਿਕ ਸਥਾਨ 'ਤੇ ਰੱਖ ਸਕਦੇ ਹੋ ਤੇ ਸ਼ੁੱਕਰ ਨੌ ਦਾ ਸ਼ੁਭ ਫਲ ਲੈਣ ਦੇ ਲਈ ਧਾਰਮਿਕ ਸਥਾਨ 'ਤੇ ਦੇਲੀਆਂ 'ਤੇ ਮੱਥਾ ਟੇਕਦੇ ਰਹੋ। ਸੈਜੀਟੇਰੀਅਸ ਧਨੂ ਰਾਸ਼ੀ, ਧਨੂ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਸ਼ੁੱਕਰ ਇਨਕਮ ਦਾ ਮਾਲਕ ਹੈ ਜੋ ਅੱਠਵੇਂ ਸਥਾਨ ਵਿੱਚ ਜਾਏਗਾ। ਅੱਛਾ ਨਹੀਂ ਹੈ, ਇਨਕਮ ਫਸ ਸਕਦੀ ਹੈ, ਪੈਸੇ ਦਾ ਲੈਣ ਦੇਣ ਧਿਆਨ ਨਾਲ ਕਰਨਾ ਹੈ, ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖਣਾ ਹੈ। ਉਹ ਪੇਟ ਦੀਆਂ ਪੇਟ ਦੀ ਜਿੱਦਾਂ ਆਪਾਂ ਤੁਹਾਨੂੰ ਹੁਣੇ ਦੱਸਿਆ, ਪੇਟ ਦੀ ਇਨਫੈਕਸ਼ਨ ਵਗੈਰਾ, ਦਰਦ ਵਗੈਰਾ ਰਹਿ ਸਕਦਾ ਹੈ। ਹਸਪੀਟਲ ਦੇ ਚੱਕਰ ਲੱਗਦੇ ਆ, ਛੋਟੀ ਮੋਟੀ ਨੋਕ ਝੋਕ ਵੱਡਾ ਰੂਪ ਧਾਰਨ ਕਰ ਸਕਦੀ ਆ, ਕੋਈ ਲੜਾਈ ਝਗੜਾ ਕਿਸੇ ਨਾਲ ਹੋ ਸਕਦਾ, ਤਾਂ ਸੰਭਲ ਸੰਭਲ ਕੇ ਚੱਲੋ, ਬਿਨਾਂ ਵਜ੍ਹਾ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਾ ਦਿਓ। ਠੀਕ ਹੈ, ਓਕੇ, ਕੋਈ ਚੀਜ਼ ਹੁੰਦੀ ਹੈ ਤਾਂ ਥੋੜ੍ਹੀ ਵਕਤ 'ਤੇ ਛੱਡ ਦਿਓ, ਵਧੀਆ ਰਹੇਗਾ, ਠੀਕ ਹੈ। ਤਾਂ ਉਦੋਂ ਤੱਕ ਤੁਸੀਂ ਸ਼ੁੱਕਰ ਦਾ ਕੀ ਉਪਾਅ ਕਰਨਾ? ਮੱਕੀ ਦੀ ਰੋਟੀ ਬਣਾ ਕੇ ਗਾਂ ਨੂੰ ਖਿਲਾਉਂਦੇ ਰਹਿਣਾ, ਕਦੇ ਸ਼ੁੱਕਰਵਾਰ ਤੇ ਕਦੇ ਬੁੱਧਵਾਰ। ਕੈਪਰੀਕੋਨ ਯਾਨੀ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਆਇਆ ਸੱਤਵੇਂ ਸਥਾਨ 'ਚ, ਬਹੁਤ ਹੀ ਅੱਛਾ ਸੋਚ ਦਾ ਮਾਲਕ ਸੱਤਵੇਂ ਸਥਾਨ ਵਿੱਚ। ਜੀਵਨ ਸਾਥੀ ਦੇ ਕੰਮ ਤੁਰ ਪੈਣਗੇ, ਉੱਧਰ ਕੋਈ ਪਰੇਸ਼ਾਨੀ ਉਹ ਠੀਕ ਹੋ ਜਾਏਗੀ। ਤੁਹਾਡੇ ਆਪਣੇ ਲਈ ਵੀ ਲਗਜ਼ਰੀ ਚੀਜ਼ਾਂ ਦੇ ਲਈ ਸਿਤਾਰੇ ਸ਼ੁਭ ਹੋ ਜਾਣਗੇ, ਸ਼ੁੱਕਰ ਤੇ ਬੁੱਧ ਚੰਗਾ ਸ਼ੁਭ ਫਲ ਦੇਣਗੇ ਤੁਹਾਨੂੰ। ਇੱਥੇ ਬੈਠੇ ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਤੁਸੀਂ ਗਾਂ ਨੂੰ ਰੋਟੀ ਤਾਂ ਪਾਉਣੀ ਚਲੋ ਆਮ ਜਿਹਾ ਉਪਾਅ ਤੁਸੀਂ ਪਾ ਹੀ ਦਿੰਦੇ ਹੋ, ਪਰ ਨਾਲ ਹੀ ਦਹੀਂ ਕਦੇ ਕਦੇ ਧਾਰਮਿਕ ਸਥਾਨ 'ਤੇ ਰੱਖ ਸਕਦੇ ਹੋ ਸ਼ੁੱਕਰਵਾਰ ਨੂੰ। ਅਕੁਏਰੀਅਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਚੌਥੇ ਖਾਨੇ ਦਾ ਮਾਲਕ ਜਾਏਗਾ ਛੇਵੇਂ ਖਾਨੇ ਵਿੱਚ, ਵਧੀਆ ਨਹੀਂ ਹੈ। ਮਾਂ ਦੀ ਸਿਹਤ ਥੋੜ੍ਹੀ ਖਰਾਬ ਹੋ ਜਾਏਗੀ, ਬਾਂਹ ਮੋਢਿਆਂ 'ਚ ਦਰਦ ਹੋਏਗਾ, ਲੱਤਾਂ ਬਾਹਾਂ ਦੀ ਪ੍ਰੋਬਲਮ ਵੱਧ ਜਾਏਗੀ। ਚੰਦਰ ਦਾ ਛੇਵੇਂ ਸਥਾਨ ਵਿੱਚ, ਚੌਥੇ ਖਾਨੇ ਮਾਲਕ ਦਾ ਛੇਵੇਂ ਸਥਾਨ ਵਿੱਚ ਚੰਦਰ ਦੇ ਘਰ 'ਚ ਬੈਠਣਾ ਮਾਨਸਿਕ ਤੌਰ 'ਤੇ ਤੇ ਕਰਜ਼ੇ ਨੂੰ ਲੈ ਕੇ ਥੋੜ੍ਹੀ ਪਰੇਸ਼ਾਨੀ ਵਧਾ ਸਕਦਾ। ਕਿਸੇ ਤੋਂ ਪੈਸਾ ਉਧਾਰ ਲੈਣਾ ਫੜਨਾ ਪੈ ਸਕਦਾ ਹੈ। ਵਜ੍ਹਾ ਕੋਈ ਵੀ ਹੋਵੇ ਤੇ ਕੁਦਰਤ ਨੇ ਦੇਣੀ ਹੈ। ਚਲੋ, ਇੱਥੇ ਬੈਠੇ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ? ਜਵਾਰ ਲੈ ਕੇ ਗਾਂ ਨੂੰ ਖਿਲਾਏ ਆਉਣੀ ਹੈ। ਕਾਲੀ ਗਾਂ ਹੋਵੇ ਤਾਂ ਬਹੁਤ ਹੀ ਵਧੀਆ। ਤੇ ਨਾਲ ਹੀ ਤੁਸੀਂ ਆਪਣੇ ਜੀਵਨ ਸਾਥੀ ਦੀ ਸਿਹਤ ਦਾ ਵੀ ਧਿਆਨ ਰੱਖਣਾ ਹੈ। ਨਾਲ ਹੀ ਪਰਿਵਾਰ ਵਿੱਚ ਕਲੇਸ਼ ਨਾ ਹੋਵੇ ਤਾਂ ਉਹਦੇ ਲਈ ਚੱਲਦੇ ਪਾਣੀ 'ਚ ਚੌਲ ਜਲ ਪ੍ਰਵਾਹ ਕਰਦੇ ਰਹਿਣੇ ਆ, ਠੀਕ ਹੈ। ਪਾਈਸਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲੇ ਲਈ ਹਿੰਮਤ ਦਾ ਮਾਲਕ ਸੋਚ ਸਥਾਨ ਵਿੱਚ ਬੈਠ ਗਿਆ। ਕੋਈ ਪੁਰਾਣੇ ਦੋਸਤ ਮਿਲ ਸਕਦੇ, ਉਹਨਾਂ ਨਾਲ ਗੱਲਬਾਤ ਸ਼ੁਰੂ ਹੋ ਸਕਦੀ ਆ। ਕੋਈ ਕਿਸੇ ਤਰ੍ਹਾਂ ਕੀਤੀ ਹੋਈ ਤੁਹਾਡੀ ਡੀਲ ਤੁਹਾਨੂੰ ਚੰਗਾ ਫਾਇਦਾ ਦੇ ਸਕਦੀ ਆ। ਨਾਲ ਹੀ ਜੋ ਪੰਜਵੇਂ ਸਥਾਨ ਵਿੱਚ ਬੈਠੇ ਸ਼ੁੱਕਰ ਨੂੰ ਹੋਰ ਸ਼ੁਭ ਕਰਨ ਲਈ ਧਿਆਨ ਰੱਖਣਾ ਤੁਸੀਂ ਕਿ ਕੋਈ ਵੀ ਕੰਮ ਕਰਦੇ ਹੋ ਤੁਸੀਂ, ਕਿਸੇ ਤਰ੍ਹਾਂ ਦਾ ਵੀ ਕੰਮ ਕਰਦੇ ਹੋ, ਪਰਿਵਾਰ ਦੀ ਸਲਾਹ ਨਾਲ ਖਾਸ ਤੌਰ ਤੇ ਚੱਲੋਗੇ ਤਾਂ ਵਧੀਆ। ਪ੍ਰੇਮ ਰਿਸ਼ਤਿਆਂ ਨੂੰ ਵੀ ਅੱਗੇ ਵਧਾਉਣ ਦੇ ਲਈ ਅਗਰ ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਪਰਿਵਾਰ ਨੂੰ ਨਾਲ ਲੈ ਕੇ ਰੱਖਿਆ ਜਾਵੇ ਤਾਂ ਜ਼ਿਆਦਾ ਵਧੀਆ ਹੈ। ਸ਼ੁੱਕਰ ਇੱਥੇ ਪੰਜਵੇਂ ਬੈਠ ਕੇ ਸ਼ੁਭ ਫਲ ਦਿੰਦਾ ਹੈ। ਪੰਜ ਕਿਲੋ ਆਟਾ ਲੈ ਕੇ ਲੰਗਰ 'ਚ ਦੇ ਸਕਦੇ ਹੋ, ਇਸ ਦਾ ਇਹ ਉਪਾਅ। ਅਗਰ ਪਰੇਸ਼ਾਨੀ ਨਹੀਂ ਆ ਰਹੀ ਤਾਂ ਵਧੀਆ, ਨਹੀਂ ਤਾਂ ਪੇਟ ਸੰਬੰਧੀ ਪਰੇਸ਼ਾਨੀਆਂ ਤੋਂ ਬਚਣਾ ਤੁਸੀਂ ਤੇ ਧੁੰਨੀ 'ਚ ਦੇਸੀ ਘਿਓ ਜਾਂ ਸਰ੍ਹੋਂ ਦਾ ਤੇਲ ਲਾਉਂਦੇ ਰਹਿਣਾ, ਠੀਕ ਹੈ। ਇਹ ਸੀ ਜੀ ਸ਼ੁੱਕਰ ਦਾ ਰਾਸ਼ੀ ਪਰਿਵਰਤਨ, ਪੰਦਰਾਂ ਸਤੰਬਰ ਤੱਕ ਕੀ ਪ੍ਰਭਾਵ ਪਵੇਗਾ ਤੁਹਾਡੀਆਂ ਰਾਸ਼ੀਆਂ ਤੇ ਬਾਰਾਂ ਤੇ, ਇਸ ਬਾਰੇ ਆਪਾਂ ਚਰਚਾ ਕੀਤੀ। ਹੁਣ ਸੁਣੋ ਸਾਰੇ ਰਾਸ਼ੀਆਂ ਦਾ। ਇਹਦਾ ਸਾਰਿਆਂ ਦੇ ਲਈ ਉਪਾਅ ਹੋਏਗਾ ਕਿ ਚੰਦਰ ਦੇ ਘਰ 'ਚ ਸ਼ੁੱਕਰ ਗਿਆ। ਚੰਦਰ ਕੀ ਹੈ? ਪਾਣੀ। ਚੰਦਰ ਕੀ ਹੈ? ਜਲ। ਚੰਦਰ ਕੀ ਹੈ? ਸਾਡਾ ਮਨ। ਤਾਂ ਇੱਕ ਤਾਂ ਮਨ ਦੀ ਬਜਾਏ ਦਿਮਾਗ ਤੋਂ ਚੱਲਣਾ, ਦੂਜੀ ਇਹ ਕੋਸ਼ਿਸ਼ ਕਰਨੀ ਹੈ ਤੁਸੀਂ ਚੱਲਦੇ ਪਾਣੀ ਦੇ ਵਿੱਚ ਸਫੇਦ ਜਵਾਰ ਲੈ ਕੇ ਉਹਦੇ ਵਿੱਚ ਇੱਕ ਇੱਤਰ ਦੀ ਸ਼ੀਸ਼ੀ ਪਾ ਕੇ ਜਲ ਪ੍ਰਵਾਹ ਕਰ ਦਿਓ। ਇੱਤਰ ਪਾ ਕੇ ਥੋੜ੍ਹਾ ਜਿਹਾ ਜਲ ਪ੍ਰਵਾਹ ਕਰੋ, ਸ਼ੁੱਕਰ ਸ਼ੁਭ ਹੋ ਜਾਏਗਾ ਤੇ ਚੰਦਰ ਦੀ ਐਨਰਜੀ ਵੀ ਸ਼ੁਭ ਰਹੇਗੀ। ਮਾਂ ਦੇ ਪੈਰੀਂ ਹੱਥ ਲਗਾਉਂਦੇ ਰਹਿਣਾ ਵੀ ਸ਼ੁੱਕਰ ਤੇ ਚੰਦਰ ਨੂੰ ਦੇ ਸ਼ੁਭਤਾ ਦਾ ਫਲ ਦਿੰਦਾ। ਇਹ ਸੀ ਜੀ ਸਾਰੇ ਰਾਸ਼ੀ ਲਈ ਉਪਾਅ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।